ਠੀਕ ਆ, ਇਹ ਮਿੰਟਾ ਬਾਈ ਆ, ਆਹ ਵਾਲਾ ਦਲਵੀਰ ਬਾਈ ਆ। ਠੀਕ ਆ, ਇਹਨੇ ਦਿੱਤਾ ਵਾ ਇੱਕ 50,000 ਦਾ ਚੈੱਕ, ਇੱਕ ਦਿੱਤਾ 30,000 ਦਾ। ਠੀਕ ਆ, ਇਹ 23 ਤਰੀਕ ਨੂੰ ਅਸੀਂ ਕਢਾਉਣਾ ਵਾ, ਲਾਉਣਾ ਵਾ। ਉਦੋਂ ਤੱਕ ਨਹੀਂ ਲਾਵਾਂਗੇ, 23 ਤਰੀਕ ਤੱਕ ਲਾਉਣਾ ਵਾ। ਇਹ ਸਾਡਾ ਨਿਬੜ ਗਿਆ। ਇਹ ਬਾਈ ਉਹਨਾਂ ਨੇ ਨਗਰ ਨੇ, ਪਿੰਡ ਵਾਲਿਆਂ ਨੇ ਨਿਬੇੜਿਆ।
ਇਹ ਇੱਕ ਭਰਾ ਨੇ, ਇੱਕ ਬਾਈ ਨੇ 33,000 ਰੁਪਇਆ ਆਪਦੇ ਅਕਾਊਂਟ 'ਚ ਪਾਇਆ ਸੀ ਗਿਆਨੀ ਨੇ। ਬਾਈ 33,000 ਰੁਪਇਆ ਸਾਨੂੰ ਇਹਨੇ ਦਿੱਤਾ, ਗੂਗਲ ਪੇ ਕਰਾਇਆ ਸੀ ਇਹਨੇ। ਇਹਨੇ ਆਪਦੀ ਇਮਾਨਦਾਰੀ ਤੇ ਦਿੱਤਾ। ਇਹ ਕਹਿੰਦਾ ਚਾਹੇ ਮੈਨੂੰ ਡਬਲ ਪੈ ਗਏ, ਚਾਹੇ ਸਿੰਗਲ ਪੈ ਗਏ, ਇਹਨੇ
ਬਾਈ, ਮੇਰੀ ਇੱਕ ਮਿੰਟ ਲਈ ਗੱਲ ਸੁਣ ਲਓ। ਪੈਸੇ ਇੱਕ ਇੱਕ ਪੈਸੇ ਦਾ ਹਿਸਾਬ ਹੋਇਆ ਵਾ। ਕੱਲ ਨੂੰ ਕੋਈ ਵੀਡੀਓ ਪਾਵੇ ਬਈ ਗਿਆਨੀ ਕੋਲੇ ਪੈਸੇ ਸੀ।
ਹੁਣ
ਪੈਸਾ ਤੇਰਾ ਕੋਈ ਨਹੀਂ ਸੀ।
ਕੋਈ
ਇਹ ਗੱਲ ਬਾਈ ਆ ਬਾਬਾ ਮੂੰਹ ਤੇ ਖੜਾ, ਕਲੀਅਰ ਆ।
ਕੋਈ ਪੈਸਾ ਨਹੀਂ ਸੀ।
ਪੈਸਾ ਕੋਈ ਨਹੀਂ ਸੀ। ਇੱਥੇ ਜਿਹੜੇ ਸਾਡੇ ਪੰਚ ਆ।
ਬਾਈ ਅਸੀਂ ਕੋਈ ਆਪਦੇ ਨੰਬਰ ਨਹੀਂ ਬਣਾਉਂਦੇ।
ਇੱਕ ਮਿੰਟ ਬਾਈ, ਇੱਕ ਨੰਬਰ ਨਹੀਂ ਬਣਾਉਂਦੇ ਬਾਈ, ਸਾਡੇ ਪਿੰਡ ਦੇ ਜਿਹੜੇ ਪੰਚ ਆ, ਉਹਨਾਂ ਸਾਹਮਣੇ ਦਿੱਤੇ ਵੇ।
ਮੈਂ ਚੈੱਕ ਦਿੱਤਾ 80,000 ਦਾ ਚੈੱਕ ਦਿੱਤਾ, ਕਿਉਂਕਿ ਆਹ ਬਾਈ ਉਹਨਾਂ ਨੇ ਜ਼ਬਾਨ ਪਕਾਈ ਸੀ ਬਾਈ, ਇਹਨਾਂ ਦੀ ਜ਼ਬਾਨ, ਇਹਨੇ ਖੜੇ ਆ ਲੱਖ ਰੁਪਏ ਤੇ ਆਪਾਂ ਚੈੱਕ ਆਪਦੇ ਕੋਲੋਂ।
ਜ਼ਬਾਨ ਦੀ ਗੱਲ ਨਹੀਂ ਬਾਈ, ਇਹਨਾਂ ਨੇ ਕਿਹਾ ਸੀ।
ਸਾਰਾ ਪਿੰਡ ਖੜਾ, ਕਿਸੇ ਨੇ ਕੁਛ
ਕਾੜੇ ਮੁੰਡਿਓ, ਜਵਾਨ ਪਕਾਈ ਸੀ ਆ, ਪਰ ਉਹ ਰੱਖ।